ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਹਵਾਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਜਗਤਾਰ ਸਿੰਘ ਹਵਾਰਾ, ਉਹਨਾਂ ਦੇ ਗ੍ਰਹਿ ਨਿਵਾਸ ਵਿਖੇ ਖੜ੍ਹੇ ਹਾਂ। ਅਸੀਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੋ ਇਹ ਜਥੇਦਾਰ ਸਾਹਿਬ ਵਾਸਤੇ ਆਪਾਂ ਸਾਰਿਆਂ ਦੀ ਮਾਤਾ ਜੀ ਆਏ ਹੋਏ ਨੇ ਅਮਰੀਕਾ ਤੋਂ, ਕਿੰਨੇ ਸਾਲ ਬਾਅਦ ਉਹਨਾਂ ਦਾ ਘਰ ਦਾ ਦਰਵਾਜ਼ਾ ਖੁੱਲ੍ਹਿਆ, ਉਹਨਾਂ ਦੇ ਵਿਹੜੇ 'ਚ ਰੌਣਕਾਂ ਵਾਪਸ ਆਈਆਂ। ਇਹ ਸਾਰੀ ਉਸ ਕੌਮ ਦੀ ਬਦੌਲਤ ਹੈ ਜਿਹੜੀ ਗੁਰੂ ਕਲਗੀਧਰ ਨੇ ਸਾਜੀ ਸੀ। ਪਰ ਅੱਜ ਅਸੀਂ ਉਸ ਕੌਮ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਕੌਮ ਦਾ ਜਥੇਦਾਰ ਅੰਦਰ ਹੋਵੇ, ਉਹ ਕੌਮ ਦਾ ਖਾਣਾ ਪੀਣਾ, ਹੱਸਣਾ, ਸੌਣਾ ਸਾਰਾ ਧ੍ਰਿਗ ਹੈ। ਸੋ ਇਸ ਧ੍ਰਿਗ ਦੇ ਜਾਮੇ ਦੀ ਜੂੰ ਨੂੰ ਆਪਾਂ ਲਾਹ ਕੇ ਪਰਾਂ ਸੁੱਟੀਏ ਤੇ ਜੋ ਅੱਜ ਸਾਡਾ ਜਥੇਦਾਰ ਕਿੰਨੇ ਸਾਲਾਂ ਤੋਂ, 29-30 ਸਾਲਾਂ ਤੋਂ ਅੰਦਰ ਹੈ, ਤਾਂ ਉਸ ਵਾਸਤੇ ਘੱਟੋ ਘੱਟ ਆਪਾਂ ਇੱਕ ਹਾਂ ਦਾ ਨਾਅਰਾ ਮਾਰਨ ਵਾਸਤੇ ਨਹੀਂ ਤਾਂ ਮਾਤਾ ਜੀ ਦਾ ਹਾਲ ਚਾਲ ਪੁੱਛਣ ਜ਼ਰੂਰ ਆਈਏ। ਤੇ ਸੰਗਤ ਇੱਥੇ ਕਾਫਲੇ ਦੇ ਰੂਪ ਚ ਆ ਰਹੀ ਸੀ, ਸਵੇਰ ਤੋਂ ਦੇਖਦੇ ਹਾਂ, ਕੋਈ ਸੰਗਤ ਦਿੱਲੀ ਤੋਂ ਆ ਰਹੀ, ਤੋਂ ਕਿਤੇ ਤੋਂ ਆ ਰਹੀ ਹੈ। ਤਾਂ ਅਸੀਂ ਬੇਨਤੀ ਕਰਦੇ ਕਿ ਜੇ ਦਿੱਲੀ ਤੱਕ ਦੀ ਸੰਗਤ ਆ ਗਈ ਤਾਂ ਪਿੰਡ ਦੇ ਲਾਗ ਦੇ ਕਿੰਨੇ ਪਿੰਡ ਹੈ ਇੱਥੇ, ਚਮਕੌਰ ਸਾਹਿਬ ਕਿੱਡਾ ਇਤਿਹਾਸਿਕ ਸਥਾਨ ਹੈ, ਲਾਗ ਖਮਾਣੋ, ਇਹ ਸੰਗਤਾਂ ਵੀ ਉਵੇਂ ਹੁੰਮ ਹੁਮਾ ਕੇ ਪਹੁੰਚਣ। ਅਸੀਂ ਦੱਸ ਦਈਏ ਕਿ ਜੇ ਕਿਸੇ ਨੇ ਇੱਥੋਂ ਆਉਣਾ ਤਾਂ ਇੱਥੇ ਲਾਗ ਖਮਾਣੋ ਪੈਂਦਾ, ਮੇਨ ਜੋ ਲੁਧਿਆਣੇ ਵਾਲਾ ਰੋਡ, ਉੱਥੇ ਤੋਂ ਆ ਸਕਦੇ ਹਵਾਰਾ ਪਿੰਡ। ਇੱਧਰੋਂ ਚਮਕੌਰ ਸਾਹਿਬ ਵਾਲਾ ਮੋਰਿੰਡੇ ਵਾਲਾ ਰੋਡ ਹੈ ਲਠੇੜੀ, ਉੱਥੋਂ ਆ ਸਕਦੇ ਹਾਂ। ਦੋਨੇ ਪਾਸੇ ਤਕਰੀਬਨ ਮੈਂ ਨਾ 5-5 ਕਿਲੋਮੀਟਰ ਹੋਊਗਾ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਹੁੰਮ ਹੁਮਾ ਕੇ ਪਹੁੰਚੋ। ਇਹ ਜਥੇਦਾਰ ਉਹੀ ਉਹ ਜਥੇਦਾਰ ਜਿਹਨੂੰ ਤੁਸੀਂ 8 ਲੱਖ ਦੇ ਇਕੱਠ 'ਚ ਬਾਹਾਂ ਖੜ੍ਹੀਆਂ ਕਰਕੇ ਚੱਬੇ ਧਰਤੀ ਤੇ ਸਰਬੱਤ ਖਾਲਸੇ ਚੁਣਿਆ ਸੀ। ਇਹ ਕੋਈ ਸਾਡੇ ਤੇ ਥੋਪਿਆ ਹੋਇਆ ਜਥੇਦਾਰ ਨਹੀਂ ਹੈ। ਇਹਨੂੰ ਆਪਾਂ ਨੇ ਖੁਸ਼ੀ-ਖੁਸ਼ੀ ਬਾਹਾਂ ਖੜ੍ਹੀਆਂ ਕਰਕੇ ਸਵੀਕਾਰਿਆ ਸੀ ਤੇ ਅੱਜ ਲੋੜ ਹੈ ਕਿ ਉਸੇ ਜਥੇਦਾਰ ਦੇ ਹੱਕ 'ਚ ਆਪਾਂ ਹਾਂ ਦਾ ਨਾਅਰਾ ਮਾਰੀਏ। ਬਾਕੀ ਪਵਨਦੀਪ ਸਿੰਘ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੰਗਤ ਨੂੰ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਦਿਨਾਂ ਤੋਂ ਜਥੇਦਾਰ ਜਗਤਾਰ ਸਿੰਘ ਹਵਾਰਾ, ਉਹਨਾਂ ਦੇ ਜੱਦੀ ਪਿੰਡ, ਪਿੰਡ ਹਵਾਰਾ ਵਿਖੇ ਉਹਨਾਂ ਦੇ ਮਾਤਾ ਜੀ ਆਏ ਹੋਏ ਨੇ, ਜੋ ਕਿ ਨਾਜ਼ੁਕ ਹਾਲਤ ਵਿੱਚ ਗੁਜ਼ਰ ਰਹੇ ਨੇ। ਸੋ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇੱਥੇ ਆਓ, ਮਾਤਾ ਜੀ ਨੂੰ ਮਿਲੋ ਤੇ ਆ ਕੇ ਜਥੇਦਾਰ ਸਾਹਿਬ ਦੀ ਪੈਰੋਲ ਦੀ ਮੰਗ ਕਰੋ ਤਾਂ ਕਿ ਮਾਂ ਤੇ ਪੁੱਤ ਦਾ ਮੇਲ ਹੋ ਸਕੇ। ਦੱਸ ਦਈਏ ਕਿ ਇਹ ਉਹ ਮਾਂ ਏ, ਇਹ ਉਹ ਛੀਣੀ ਮਾਂ ਏ ਜਿਹਨੇ ਆਪਣਾ ਇੱਕ ਜਿਗਰ ਦਾ ਟੋਟਾ, ਆਪਣਾ ਪੁੱਤ ਕੌਮ ਦੀ ਝੋਲੀ ਪਾਇਆ, ਜੋ ਕਿ 30 ਸਾਲ ਤੋਂ ਭਾਰਤੀ ਹਕੂਮਤ ਨੇ ਜੇਲ੍ਹਾਂ ਵਿੱਚ ਡੱਕਿਆ ਹੋਇਆ। ਸੋ ਕਿੰਨੀਆਂ ਹੀ ਮਾਵਾਂ ਸਾਡੀਆਂ, ਜੋ ਕਿੰਨੇ ਯੋਧਿਆਂ ਦੀਆਂ ਮਾਵਾਂ ਆਪਣੇ ਪੁੱਤਾਂ ਨੂੰ ਉਡੀਕਦੀਆਂ ਸੰਸਾਰ ਤੋਂ ਅਲਵਿਦਾ ਹੋ ਗਈਆਂ, ਅਲਵਿਦਾ ਆਖ ਗਈਆਂ ਸੰਸਾਰ ਨੂੰ। ਕਿੰਨੇ ਹੀ ਯੋਧੇ ਆਪਣੀ ਮਾਵਾਂ ਨੂੰ ਉਡੀਕਦੇ ਇਸ ਸੰਸਾਰ ਤੋਂ ਚਲੇ ਗਏ। ਸੋ ਅਸੀਂ ਬੇਨਤੀ ਕਰਦੇ ਹਾਂ ਸਾਰੀ ਕੌਮ ਨੂੰ ਹੀ, ਪੰਥ ਨੂੰ ਹੀ, ਕਿ ਇੱਥੇ ਆਓ, ਆ ਕੇ ਹੱਕ ਸੱਚ ਦੀ ਆਵਾਜ਼ ਬੁਲੰਦ ਕਰੋ ਤਾਂ ਕਿ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦਾ ਆਪਣੀ ਮਾਤਾ, ਮਾਤਾ ਨਰਿੰਦਰ ਕੌਰ ਜੀ ਨਾਲ ਮਿਲਾਪ ਹੋ ਸਕੇ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਪਿੰਡ ਹਵਾਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਗ੍ਰਹਿ ਨਿਵਾਸ ਵਿਖੇ ਖੜੇ ਹਾਂ। ਅਸੀਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੇ ਉਹ ਇਹ ਜਥੇਦਾਰ ਸਾਹਿਬ ਵਾਸਤੇ ਆਪਾਂ ਸਾਰਿਆਂ ਦੀ ਮਾਤਾ ਜੀ ਆਏ ਹੋਣ ਅਮਰੀਕਾ ਤੋਂ, ਕਿੰਨੇ ਸਾਲ ਬਾਅਦ ਉਹਨਾਂ ਦਾ ਘਰ ਦਾ ਦਰਵਾਜ਼ਾ ਖੁੱਲਿਆ, ਉਹਨਾਂ ਦੇ ਵਿਹੜੇ 'ਚ ਰੌਣਕਾਂ ਵਾਪਸ ਆਈਆਂ। ਇਹ ਸਾਰੀ ਉਸ ਕੌਮ ਦੀ ਬਦੌਲਤ ਹੈ ਜਿਹੜੀ ਗੁਰੂ ਕਲਗੀਧਰ ਨੇ ਸਾਜੀ ਸੀ। ਪਰ ਅੱਜ ਅਸੀਂ ਉਸ ਕੌਮ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਕੌਮ ਦਾ ਜਥੇਦਾਰ ਅੰਦਰ ਹੋਵੇ, ਉਹ ਕੌਮ ਦਾ ਖਾਣਾ ਪੀਣਾ, ਹੱਸਣਾ ਸੌਣਾ ਸਾਰਾ ਧ੍ਰਿਗ ਹੈ।